ਉੱਨੀ ਸਾਲ ਦੀ ਜਸਪ੍ਰੀਤ ਕੌਰ ਦਾ ਵਿਆਹ ਪੱਚੀ ਸਾਲ ਦੇ ਹਰਮਨਪ੍ਰੀਤ ਦੇ ਨਾਲ ਕਰ ਤਾਂ ਦਿੱਤਾ ਗਿਆ, ਪਰ ਇਸ ਘਰ ਦੇ ਹਾਲਾਤ ਉਸ ਸਮੇਂ ਬਦ ਤੋਂ ਬਦਤਰ ਹੋ ਗਏ ਜਦੋਂ ਇਹ ਕੁੜੀ ਘਰ ਦੇ ਵਿੱਚ ਵਿਆਹ ਕੇ ਆਈ। ਇਹ ਕੋਈ ਇੱਕ ਦਿਨ ਦੀ ਘਟਨਾ ਨਹੀਂ ਹੋ ਸਕਦੀ ਕਿ ਵੀਹ ਦਿਨ ਪਹਿਲਾਂ ਵਿਆਹ ਕੇ ਲਿਆਂਦੀ ਇਸ ਲਾੜੀ ਨੂੰ ਪਤੀ ਦੇ ਵੱਲੋਂ ਕਮਰੇ ਦੇ ਅੰਦਰ ਲਿਜਾ ਕੇ ਖਤਮ ਕਰ ਦਿੱਤਾ ਗਿਆ। ਰਾਤ ਦੇ ਦੋ ਢਾਈ ਵਜੇ ਦਾ ਸਮਾਂ ਜਦੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਸਾਢੇ ਤਿੰਨ ਵਜੇ ਕੁੜੀ ਦੇ ਮਾਪਿਆਂ ਨੂੰ ਪਤਾ ਲੱਗ ਜਾਂਦਾ ਹੈ ਕਿ ਸਾਡੀ ਨਵੀਂ ਵਿਆਹੀ ਚੂੜੇ ਵਾਲੀ ਧੀ ਸਹੁਰੇ ਘਰ ਦੇ ਵਿੱਚ ਖਤਮ ਕਰ ਦਿੱਤੀ ਗਈ ਹੈ। ਇਸ ਮਾੜੀ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਅੰਦਾਜ਼ੇ ਲਗਾਏ ਜਾ ਰਹੇ ਨੇ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਿਰਫ ਮੁੰਡਾ ਹੀ ਨਹੀਂ ਸਗੋਂ ਉਸ ਦਾ ਪੂਰਾ ਪਰਿਵਾਰ ਸ਼ਾਮਿਲ ਹੈ ਔਰ ਇਸ ਦੇ ਪਿੱਛੇ ਦਾ ਕਾਰਨ ਕੀ ਹੈ ਉਹ ਵੀ ਤੁਹਾਨੂੰ ਦੱਸਾਂਗੇ ਅਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਮੁੰਡੇ ਨੇ ਜੋ ਕੁਝ ਕੀਤਾ ਉਸ ਦੇ ਪਿੱਛੇ ਕੋਈ ਹੋਰ ਵੀ ਕਹਾਣੀ ਜੁੜੀ ਹੋਈ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਅਤੇ ਨਾਲ ਨਾਲ ਇਹ ਵੀ ਦੱਸਦੇ ਚੱਲੀਏ ਤੁਹਾਨੂੰ ਕਿ ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਸ ਖਬਰ ਨੂੰ ਲੈ ਕੇ ਚਰਚਾਵਾਂ ਛਿੜੀਆਂ ਹੋਈਆਂ ਨੇ, ਪਰ ਨਾਲ ਹੀ ਕਈ ਤਰ੍ਹਾਂ ਦੇ ਇਹੋ ਜਿਹੇ ਸਵਾਲ ਉਜਾਗਰ ਹੋ ਰਹੇ ਨੇ ਜਿਨ੍ਹਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਿੱਧੇ ਤੌਰ ਤੇ ਕੁਝ ਗੱਲਾਂ ਸਾਫ਼ ਵੀ ਨੇ ਜੋ ਅਸੀਂ ਤੁਹਾਡੇ ਨਾਲ ਅੱਜ ਸਾਂਝੀਆਂ ਕਰਨ ਜਾ ਰਹੇ ਹਾਂ। ਨਾਲ ਹੀ ਉਹਨਾਂ ਲੋਕਾਂ ਦੇ ਕਮੈਂਟਾਂ ਦੀ ਗੱਲ ਕਰਾਂਗੇ ਜੋ ਕਿ ਆਪਣੀ ਰਾਏ ਰੱਖ ਰਹੇ ਨੇ ਇਸ ਖਬਰ ਨੂੰ ਲੈ ਕੇ। ਤੋਂ ਪਹਿਲਾਂ ਜੇਕਰ ਆਪਾਂ ਕਮੈਂਟ ਦੀ ਗੱਲ ਕਰੀਏ ਤੇ ਇਸ ਵਿਸ਼ੇ ਨੂੰ ਲੈ ਕੇ ਆਪਾਂ ਚਰਚਾ ਸ਼ੁਰੂ ਕਰਨ ਦੀ ਗੱਲ ਕਰੀਏ ਤਾਂ ਮੁੰਡੇ ਨੇ ਜੋ ਕਿ ਉਸ ਕੁੜੀ ਦਾ ਪਤੀ ਸੀ, ਘਰ ਦੇ ਵਿੱਚੋਂ ਵੀਹ ਦਿਨ ਤੋਂ ਰਹਿ ਰਹੇ ਸੀ। ਹਾਲਾਂਕਿ ਵੀਹ ਦਿਨ ਦਾ ਸਮਾਂ ਬਹੁਤ ਘੱਟ ਹੁੰਦਾ, ਇਸ ਵਕਫੇ ਦੇ ਵਿੱਚ ਤਾਂ ਕੋਈ ਕਿਸੇ ਨੂੰ ਸਮਝਦਾ ਹੀ ਬੜੀ ਮੁਸ਼ਕਿਲ ਦੇ ਨਾਲ ਹੈ। ਘਰ ਦੇ ਵਿੱਚੋਂ ਖੁਸ਼ੀਆਂ ਆਉਂਦੀਆਂ ਨੇ ਮਸਾਂ ਮਸਾਂ, ਵਿਆਹ ਪਹਿਲੀ ਵਾਰ ਹੀ ਹੁੰਦਾ, ਹਰੇਕ ਦਾ ਇੱਕੋ ਵਾਰ ਵਿਆਹ ਹੋਣਾ ਹੁੰਦਾ, ਤੇ ਇਹ ਸਾਰੀਆਂ ਖੁਸ਼ੀਆਂ ਜਦੋਂ ਆਉਂਦੀਆਂ ਨੇ ਤਾਂ ਲੋਕ ਚੰਗੇ ਚੰਗੇ ਸੁਪਨੇ ਸਜਾਉਂਦੇ ਨੇ। ਮੁੰਡਾ ਕੁੜੀ ਨੇ ਵੀ ਸੋਚਿਆ ਹੋਣਾ ਕਿ ਅਸੀਂ ਕਿਤੇ ਘੁੰਮਣ ਜਾਂਦੇ ਹਾਂ, ਕਿਤੇ ਹਨੀਮੂਨ ਤੇ ਜਾਣਾ ਹੁੰਦਾ ਵਿਆਹ ਤੋਂ ਬਾਅਦ, ਪਰ ਇੱਥੇ ਇਹ ਜਿਹਾ ਕੁਝ ਨਹੀਂ ਦਿਖ ਰਿਹਾ ਔਰ ਵੀਹ ਦਿਨ ਦੇ ਵਿੱਚ ਹੀ ਮੁੰਡੇ ਨੇ ਕਮਰੇ ਜਾ ਕੇ ਆਪਣੀ ਪਤਨੀ ਨੂੰ ਮਾਰਤਾ।
ਜਦੋਂ ਕੁੜੀ ਤੇ ਉਹਦੀ ਅ, ਜਿਹੜੀ ਮਾਂ ਹੈ, ਉਹ ਕਹਿ ਰਹੇ ਨੇ ਕਿ ਕਮਰੇ ਦੇ ਵਿੱਚ ਗਏ, ਉੱਥੇ ਕੀ ਗੱਲ ਹੋਈ ਹੈ ਪਤਾ ਨਹੀਂ, ਤੇ ਉਸ ਤੋਂ ਬਾਅਦ ਮੁੰਡੇ ਨੇ ਮੋਟਰਸਾਈਕਲ ਸਟਾਰਟ ਕੀਤਾ ਤੇ ਮੁੰਡਾ ਚਲਾ ਗਿਆ। ਫਿਰ ਉਹਦੇ ਉਸ ਤੋਂ ਬਾਅਦ ਜਦੋਂ ਕਮਰੇ ਦੇ ਵਿੱਚ ਜਾਂਦੇ ਆ ਤੇ ਅ, ਕੁੜੀ ਇਸ ਹਾਲਾਤ 'ਚ ਮਿਲਦੀ ਹੈ। ਲੇਕਿਨ ਸੋਚਣ ਵਾਲੀ ਗੱਲ ਇਹ ਹੈ ਕਿ ਕੀ ਅ, ਜਦੋਂ ਉਹ ਲੜ ਰਹੇ ਸੀਗੇ ਜਾਂ ਫਿਰ ਕੁਝ ਐਵੇਂ ਦਾ ਅ, ਮਾਹੌਲ ਕ੍ਰੀਏਟ ਹੋ ਰਿਹਾ ਸੀਗਾ, ਸੱਚੀ ਇਹੋ ਜਿਹੀ ਗੱਲ ਹੋ ਰਹੀ ਸੀਗੀ ਜਾਂ ਫਿਰ ਪਰਿਵਾਰ ਇਨਵੋਲਵ ਸੱਚੀ ਨਹੀਂ ਸੀਗਾ, ਇਹ ਤਾਂ ਚਲੋ ਆਉਣ ਵਾਲਾ ਟਾਈਮ ਦੱਸੂਗਾ। ਪਰ ਜੇ ਮੁੰਡੇ ਨੂੰ ਫੜ ਵੀ ਲਿਆ ਤਾਂ ਉਹ ਜੋ ਦੱਸੂਗਾ ਉਹੀ ਸੱਚ ਮੰਨਣਾ ਪੈਣਾ, ਕਿਉਂਕਿ ਅਸਲੀ ਸੱਚ ਤਾਂ ਕੁੜੀ ਦੇ ਨਾਲ ਹੀ ਚਲਾ ਗਿਆ।
ਹੂੰ
ਨਾਲੇ ਐਵੇਂ ਨਹੀਂ ਹੁੰਦਾ ਕਿ ਅ, ਕਿਹੜੇ ਕਿਹੜੀ ਮਾਂ ਹੈ ਜਿਹੜੀ ਅੱਧੀ ਰਾਤ ਆਪਣੇ ਮੁੰਡੇ ਨੂੰ ਕਹੂਗੀ ਕਿ ਤੂੰ ਚਲੇ ਜਾ, ਕੋਈ ਨਹੀਂ ਜਾਣ ਦਿੰਦਾ।
ਹੂੰ
ਤਾਂ ਕਰਕੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਸ਼ੱਕ ਦੀ ਨਿਗਾਹ ਦੇ ਵਿੱਚ ਆਂਦਾ ਹੈ ਕਿ ਘਰਦਿਆਂ ਤੋਂ ਓਹਲੇ ਇਹ ਕੰਮ ਨਹੀਂ ਹੋਇਆ।
ਇਹ ਸਾਰਾ ਕੁਝ ਸ਼ੱਕੀ ਹੈਗਾ।
ਉਹਨਾਂ ਨੂੰ ਅ, ਜਾਂ ਤਾਂ ਫਿਰ ਬਾਹਰ ਲੜਾਈ ਹੋਈ ਹੋਊਗੀ, ਆਪਸ ਦੇ ਵਿੱਚ ਲੜੇ ਹੋਣਗੇ ਸਾਰਾ ਪਰਿਵਾਰ, ਤਾਂ ਅੰਦਰ ਜਾ ਕੇ ਮੁੰਡੇ ਨੇ ਜੋ ਵੀ ਗੱਲ ਕੀਤੀ ਹੈ। ਹੁਣ ਇਹ ਕਮੈਂਟ ਦੇਖ ਲਓ ਤੁਸੀਂ, ਇਹ ਕਮੈਂਟ ਆਇਆ ਹੈ ਕਿ ਉਹ 'ਚ ਕਹਿ ਰਹੇ ਨੇ ਕਿ ਹੋ ਸਕਦਾ ਕਿ ਜਿਹੜੀ ਕੁੜੀ ਨੇ ਬਾਹਰ ਜਾਣਾ ਸੀ, ਉਹਦਾ ਵੀਜ਼ਾ ਲੱਗਾ ਹੋਇਆ ਸੀ, ਹੋ ਸਕਦਾ ਕਿ ਉਹਨੇ ਬਾਹਰ ਜਾਣਾ ਸੀ, ਉਹਦੇ ਕਰਕੇ ਉਹ ਲੜਾਈ ਹੋ ਗਈ, ਕਿ ਜਿਵੇਂ ਕਿ ਬੇਅੰਤ ਕੌਰ ਦਾ ਕੇਸ ਆਇਆ ਸੀਗਾ ਪਹਿਲਾਂ ਕਿ ਬੇਅੰਤ ਕੌਰ ਵਾਂਗੂ ਉਹਨੂੰ ਮੁੱਕਰਨਾ ਨਾ ਹੋਵੇ, ਤਾਂ ਕਰਕੇ ਮੁੰਡੇ ਨੇ ਸਾਰਾ ਕੁਝ ਕੀਤਾ ਸੀ। ਦੇਖੋ, ਇਹ ਤਾਂ ਸਾਰੇ ਸਵਾਲ ਨੇ ਹੁਣ ਜੋ ਵੀ ਲੋਕ ਕਰ ਰਹੇ ਨੇ। ਹੁਣ ਵਿਚਲੀ ਗੱਲ ਨਹੀਂ ਹਜੇ ਸਮਝ ਆਈ ਕਿ ਕੀ ਹੈ, ਉਹ ਤਾਂ ਪੁਲਿਸ ਆਉਣ ਵਾਲੇ ਟਾਈਮ ਤੇ ਕਲੀਅਰ ਕਰ ਹੀ ਦਊਗੀ, ਪਰ ਹਜੇ ਤੱਕ ਕੁਝ ਵੀ ਕਲੀਅਰ ਨਹੀਂ ਹੋ ਪਾ ਰਿਹਾ, ਕਿਉਂਕਿ ਇਕੱਲੇ ਮੁੰਡੇ ਦਾ ਮੈਨੂੰ ਨਹੀਂ ਲੱਗਦਾ ਕਿ ਇਕੱਲੇ ਮੁੰਡੇ ਦਾ ਹੱਥ ਹੋ ਸਕਦਾ ਇਸ ਦੇ ਵਿੱਚ।
ਹੂੰ ਹੂੰ ਦਾ ਹੱਥ ਹੋ ਸਕਦਾ। ਹਾਂਜੀ, ਬਿਲਕੁਲ, ਤੁਸੀਂ ਕਿਹਾ ਕਿ ਇਕੱਲੇ ਮੁੰਡੇ ਦਾ ਹੱਥ ਨਹੀਂ ਹੋ ਸਕਦਾ, ਲੋਕ ਵੀ ਇਸੇ ਗੱਲ ਨੂੰ ਲੈ ਕੇ ਕਹਿ ਰਹੇ ਨੇ। ਹੁਣ ਜਦੋਂ ਆਪਾਂ ਘਰ ਦੇ ਵਿੱਚ ਰਹਿ ਰਹੇ ਹਾਂ, ਘਰ ਦੇ ਵਿੱਚ ਚਾਰ ਜੀ ਰਹਿ ਰਹੇ ਨੇ, ਤੇ ਆਪਾਂ ਨੂੰ ਮਾੜਾ ਜਿਹਾ ਵੀ ਖੜਕਾ ਹੁੰਦਾ ਹੈ ਨਾ, ਆਪਾਂ ਨੂੰ ਪਤਾ ਲੱਗ ਜਾਂਦਾ ਕਿ ਸਾਡੇ ਘਰ ਦਾ ਗੇਟ ਖੜਕਿਆ। ਆਪਾਂ ਨੂੰ ਪਤਾ ਹੁੰਦਾ ਸਾਡੀ ਗਲੀ ਦੇ ਵਿੱਚੋਂ ਕੋਈ ਲੰਘ ਰਿਹਾ, ਮੋਟਰਸਾਈਕਲ ਦੀ ਆਵਾਜ਼ ਹੋਵੇ, ਕੋਈ ਵੀ ਆਵਾਜ਼ ਹੋਵੇ। ਉਹ ਕਹਿੰਦੇ ਨੇ ਕਿ ਸਾਡਾ ਮੁੰਡਾ ਮੋਟਰਸਾਈਕਲ ਚਲਾ ਕੇ ਸਟਾਰਟ ਕਰਕੇ ਘਰ ਤੋਂ ਚਲਾ ਵੀ ਗਿਆ, ਕਿ ਗੇਟ ਖੁੱਲਣ ਦਾ ਉਹਨਾਂ ਨੂੰ ਪਤਾ ਨਹੀਂ ਲੱਗਿਆ, ਟੱਪ ਕੇ ਤਾਂ ਨਹੀਂ ਗਿਆ ਹੋਣਾ। ਤੇ ਦੂਸਰੀ ਗੱਲ, ਕਮਰੇ ਦੇ ਵਿੱਚ ਇੰਨਾ ਕੁਝ ਹੋ ਰਿਹਾ, ਤੁਸੀਂ ਨਾਲ ਦੇ ਕਮਰੇ 'ਚ ਸੋ ਰਹੇ ਹੋ, ਆਪਣੇ ਕਿਹੜੇ ਇੰਨੀਆਂ ਹਵੇਲੀਆਂ ਨੇ ਕਿ ਬੜੀ ਦੂਰ ਦੂਰ ਕਿਲੋਮੀਟਰ ਤੇ ਕਮਰੇ ਹੋਣ ਤੇ ਕਿਸੇ ਨੂੰ ਆਵਾਜ਼ ਤੱਕ ਨਾ ਆਵੇ। ਇਹ ਤਾਂ ਸਰਾਸਰ ਝੂਠ ਜਾਪ ਰਿਹਾ ਹੈ ਕਿ ਉਹਦੀ ਜਿਹੜੀ ਭੈਣ ਹੈ ਮੁੰਡੇ ਦੀ ਅਤੇ ਉਹਦੀ ਤਾਈ ਦੱਸੀ ਜਾ ਰਹੀ ਹੈ, ਰਿਸ਼ਤੇਦਾਰ ਦੱਸੀ ਜਾ ਰਹੀ ਹੈ, ਮਾਂ ਦੱਸੀ ਜਾ ਰਹੀ ਹੈ, ਉਹਨਾਂ ਦੇ ਵੱਲੋਂ ਇਹ ਸਾਰਾ ਕੁਝ ਮਿਲੀ ਭੁਗਤ ਦੇ ਨਾਲ ਹੀ ਬਿਲਕੁਲ ਕੀਤਾ ਗਿਆ ਹੋਣਾ, ਕਿਉਂਕਿ ਨਹੀਂ ਦੇਖਿਆ ਜਾ ਸਕਦਾ ਕਿ ਘਰ ਦੇ ਵਿੱਚ ਸਭ ਕੁਝ ਹੋਵੇ ਤੇ ਦੂਸਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਨਾ ਲੱਗੇ। ਦੂਸਰਾ ਪੁਆਇੰਟ ਇਹ ਵੀ ਹੈ, ਲੋਕ ਕਮੈਂਟ ਕਰ ਰਹੇ ਨੇ ਕਿ ਜਿਹੜੀ ਨਨਾਣ ਬਾਈਟ ਦੇ ਰਹੀ ਹੈ, ਲੋਕਾਂ ਦੇ ਨਾਲ ਗੱਲਬਾਤ ਸਾਂਝੀ ਕਰ ਰਹੀ ਹੈ ਆਪਣੀ, ਕਿ ਸਾਨੂੰ ਨਾ ਕੁਝ ਵੀ ਕਿਹਾ ਜਾਵੇ, ਅਸੀਂ ਜਿਹੜਾ ਮੁੱਖ ਦੋਸ਼ੀ ਸੀ ਸਾਡਾ ਭਰਾ ਸੀ, ਅਸੀਂ ਉਸ ਨੂੰ ਪੁਲਿਸ ਦੇ ਹਵਾਲੇ ਖੁਦ ਕੀਤਾ। ਇਹਦੇ ਵਿੱਚ ਇਕੱਲੇ ਮੁੰਡੇ ਦਾ ਹੱਥ ਨਹੀਂ ਹੋ ਸਕਦਾ, ਪੂਰੇ ਪਰਿਵਾਰ ਦਾ ਹੱਥ ਹੋ ਸਕਦਾ, ਉਹਦਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਤੇ ਸ਼ੱਕ ਕਰਨ ਦੀ ਵਾਜਿਬ ਵਜ੍ਹਾ ਵੀ ਬਣ ਰਹੀ ਹੈ। ਤੇ ਲੋਕ ਜਿਹੜੇ ਕਮੈਂਟਾਂ ਦੇ ਵਿੱਚ ਦੱਸ ਰਹੇ ਨੇ, ਪਹਿਲਾ ਕਮੈਂਟ ਜਿਹੜਾ ਇਹੀ ਆਇਆ ਹੈ ਕਿ ਜਿਹੜੀ ਮੁੰਡੇ ਦੀ ਭੈਣ ਹੈ ਉਸ ਨੂੰ ਬਹੂ ਬਹੂ ਕਹਿ ਕੇ ਗੱਲ ਕਰ ਰਹੀ ਹੈ, ਉਹਨੂੰ ਇਹ ਨਹੀਂ ਕਹਿ ਰਹੀ ਕਿ ਉਹ ਮੇਰੀ ਭਾਬੀ ਸੀ, ਮੇਰੀ ਭਾਬੀ ਦੇ ਨਾਲ ਇੰਜ ਹੋ ਗਿਆ, ਮੇਰੀ ਭਾਬੀ ਨੂੰ ਮੇਰੇ ਭਰਾ ਨੇ ਖਤਮ ਕੀਤਾ। ਅਤੇ ਦੂਸਰਾ, ਉਹਦੀ ਅੱਖਾਂ ਦੇ ਵਿੱਚੋਂ ਲੋਕ ਕਹਿ ਰਹੇ ਨੇ ਇੱਕ ਹੰਝੂ ਤੱਕ ਨਹੀਂ ਡਿੱਗ ਰਿਹਾ ਤੇ ਇਹ ਸਾਫ਼ ਦਿਖ ਰਿਹਾ ਹੈ ਕਿ ਜਿਹੜੀ ਇਹ ਮਾਵਾਂ ਧੀਆਂ ਕੈਮਰੇ ਤੇ ਬੋਲ ਰਹੀਆਂ ਨੇ, ਇਹ ਡਰਾਮਾ ਕਰ ਰਹੀਆਂ ਨੇ। ਇਸ ਤੋਂ ਇਲਾਵਾ ਕਹਿ ਰਹੇ ਨੇ ਕਿ ਵਿਆਹ ਤੋਂ ਬਾਅਦ ਵੀ ਅਜਿਹਾ ਕੁਝ ਹੋ ਜਾਂਦਾ ਹੈ ਤੇ ਕੀ ਘਰਦਿਆਂ ਨੂੰ ਪਤਾ ਹੁੰਦਾ ਹੈ। ਇਹ ਗੱਲ ਸਿਰਫ ਇੱਕ ਕਮਰੇ ਦੇ ਵਿੱਚ ਨਹੀਂ ਹੋਈ ਹੋਣੀ ਹੈ, ਪਹਿਲਾਂ ਘਰਦਿਆਂ ਦੇ ਨਾਲ ਹੋਈ ਹੋਏਗੀ, ਲੜਾਈ ਝਗੜਾ ਹੋਇਆ ਹੋਣਾ ਔਰ ਉਹਨਾਂ ਨੂੰ ਪਤਾ ਹੈ ਸਾਫ਼ ਤੌਰ ਤੇ, ਭਾਵੇਂ ਉਹ ਦੱਸਣ ਚਾਹੇ ਨਾ ਦੱਸਣ।
ਹੂੰ ਹੂੰ
ਉਹ ਕੁੜੀ ਤਾਂ ਮੁੱਕ ਗਈ ਦੱਸਣ ਵਾਲੀ। ਤੇ ਇੱਧਰ ਇੱਕ ਹੋਰ ਸਤਵਿੰਦਰ ਕੌਰ ਦਾ ਕਮੈਂਟ ਆਇਆ ਕਿ ਇਹ ਤਾਂ ਹੋ ਨਹੀਂ ਸਕਦਾ ਕਿ ਮੁੰਡੇ ਅਤੇ ਬਹੂ ਦੀ ਲੜਾਈ ਹੋਈ ਹੋਵੇ ਤੇ ਘਰ ਦੇ ਕਿਸੇ ਵੀ ਸਦੱਸਿਆ ਨੂੰ ਪਤਾ ਨਾ ਹੋਵੇ। ਉਹੀ ਗੱਲ ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਉਹੀ ਕਮੈਂਟਾਂ ਦੇ ਵਿੱਚ ਲੋਕ ਲਿਖ ਕੇ ਭੇਜ ਰਹੇ ਨੇ।
ਬਿਲਕੁਲ ਬਿਲਕੁਲ।
ਇੱਕ ਇਹ ਵੀ ਕਿਹਾ ਗਿਆ ਕਿ ਜਿਹੜੀ ਔਰਤ ਅਤੇ ਕੁੜੀ ਬਿਆਨ ਦੇ ਰਹੀਆਂ ਨੇ, ਇਹ ਤਾਈ ਅਤੇ ਤਾਏ ਦੀ ਕੁੜੀ ਹੈ ਤੇ ਇਹਨਾਂ ਦੇ ਨਾਲੋਂ ਅਲੱਗ ਨੇ ਤੇ ਮੁੰਡੇ ਦੀ ਮਾਂ ਤਾਂ ਇਸ ਸਮੇਂ ਬੇਹੋਸ਼ ਪਈ ਹੈ। ਪਤਾ ਨਹੀਂ ਇਹ ਕਮੈਂਟ ਦੇ ਵਿੱਚ ਸੱਚਾਈ ਹੈ ਜਾਂ ਫਿਰ ਨਹੀਂ, ਪਰ ਜੇਕਰ ਤੁਸੀਂ ਇਹ ਸੁਣੋ ਕਿ ਮੁੰਡੇ ਦੇ ਵੱਲੋਂ ਜਿਹੜੇ ਕੁੜੀ ਦੇ ਪਰਿਵਾਰਿਕ ਮੈਂਬਰ ਨੇ, ਉਹ ਭਰਾ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਸ ਦੇ ਵਿੱਚ ਤਾਈ ਦੀ ਕੁੜੀ ਵੀ ਮਿਲੀ ਹੋਈ ਹੈ, ਇਨਵੋਲਵ ਹੈ, ਉਸ ਦਾ ਵੀ ਨਾਮ ਇਸ ਦੇ ਵਿੱਚ ਆਇਆ ਹੋਇਆ।
ਹੁਣ ਇਹ ਕਿਉਂ ਆਇਆ ਆਖਿਰਕਾਰ? ਜੇ ਤੁਸੀਂ ਕਹਿੰਦੇ ਹੋ ਕਿ ਉਹ ਅਲੱਗ ਰਹਿੰਦੇ ਸੀ ਤਾਇਆ ਤਾਈ, ਤਾਂ ਫਿਰ ਉਸੇ ਕੁੜੀ ਦਾ ਨਾਮ ਕਿਉਂ ਆਇਆ ਇਹ ਵਿੱਚ ਮਾਂ ਪਿਓ ਤੋਂ ਬਾਅਦ?
ਹਾਂ ਹਾਂ ਦੇਖੋ, ਕਮੈਂਟਾਂ ਦੇ ਵਿੱਚ ਵੀ ਉਹੀ ਗੱਲ ਕਹਿ ਰਹੇ ਨੇ, ਕਿਉਂਕਿ ਲੋਕ ਲੋਕ ਨਾ ਘਰਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਘਰਾਂ ਦੇ ਵਿੱਚ ਕਿਵੇਂ ਇਹ ਚੀਜ਼ ਹੁੰਦੀ ਹੈ।
ਹੂੰ ਕਰਨ ਕੀ
ਐਵੇਂ ਤਾਂ ਹੈ ਨਹੀਂ ਕਿ ਜੇ ਜੇ ਦੇਖੋ ਹਸਬੈਂਡ ਵਾਈਫ ਦੀ ਅ, ਗੱਲ ਹੋਵੇ ਨਾ, ਉਹ ਵੱਖਰੀ ਹੁੰਦੀ ਹੈ। ਉਹ ਮੈਨੂੰ ਨਹੀਂ ਲੱਗਦਾ ਕਿ ਉਹ ਇਸ ਇਸ ਤੱਕ ਪਹੁੰਚ ਜਾਵੇ ਕਿ ਇੱਕ ਦੂਜੇ ਇੱਕ ਦੂਜੇ ਦੀ ਜਾਨ ਲੈਣੀ ਪੈ ਜੇ।
ਹਾਂ, ਕਿ ਇੰਨੀ ਜਾਨ ਲੈ ਲੈਣ ਉਹ। ਹੂੰ
ਤੇ ਕਿਤੇ ਨਾ ਕਿਤੇ ਘਰ ਦੇ ਵਿੱਚ ਨਾਲੇ ਕਿੰਨੇ ਕੁ ਦਿਨ ਹੋਏ ਸੀਗੇ, ਵੀਹ ਪੱਚੀ ਦਿਨ ਹੋਏ ਸੀਗੇ। ਇੰਨੇ ਦਿਨ 'ਚ ਤੇ ਬੰਦਾ ਅ, ਜਿਹੜਾ ਵਿਆਹ ਦਾ ਜਿਹੜਾ ਖਲਾਰਾ ਹੁੰਦਾ ਉਹ ਵੀ ਲਪੇਟਣ ਦੇ ਵਿੱਚ ਨਿਕਲ ਜਾਂਦਾ ਹੈ, ਹਨਾ।
ਵੀ ਉਹ
ਇਹ ਮੈਨੂੰ ਅ, ਇਹ ਲੱਗਦਾ ਹੈ ਕਿ ਇਹ ਨਾ ਅ, ਇਹ ਤਾਂ ਹੈ ਨਹੀਂ ਕਿ ਅੱਜ ਹੀ ਗੱਲ ਹੋਈ ਹੋਵੇ ਤਾਂ ਅੱਜ ਹੀ, ਕਿਉਂਕਿ ਫੋਟੋਆਂ ਦੇਖੋ, ਜਿਹੜੀ ਤੁਸੀਂ ਫੋਟੋਆਂ ਦੇਖ ਰਹੇ ਹੋ, ਇਹਦੇ ਵਿੱਚ ਕਿਵੇਂ ਹੱਸ ਕੇ ਫੋਟੋ ਖਿਚਵਾ ਰਹੇ ਨੇ, ਜਿਵੇਂ ਬੜਾ ਚਾਅ ਹੁੰਦਾ ਵਿਆਹ ਦਾ ਵਿੱਚ।
ਹੂੰ
ਤੇ ਮੈਨੂੰ ਨਹੀਂ ਲੱਗਦਾ ਕਿ ਵੀਹ ਦਿਨ ਦੇ ਵਿੱਚ ਇੰਨਾ ਸਾਰਾ ਕੁਝ ਪਲਟੀ ਮਾਰ ਗਿਆ ਹੋਵੇ। ਗੱਲ ਬਹੁਤ ਦਿਨਾਂ ਤੋਂ ਚੱਲਦੀ ਆ ਰਹੀ ਹੈ ਕੋਈ ਪਿਛਲੀ, ਕਿਉਂਕਿ ਇਹਦੇ ਵਿੱਚ ਰੀਜਨ ਵੀ ਬਹੁਤ ਆ ਰਿਹਾ।
ਹਾਂ, ਬਿਲਕੁਲ।
ਕਹਿ ਰਹੇ ਕੋਈ ਕਹਿ ਰਿਹਾ ਕਿ ਇਹ ਵੀਜ਼ਾ ਵੀਜ਼ਾ ਲੱਗਾ ਹੋਇਆ ਸੀ, ਕੈਨੇਡਾ ਜਾਣਾ ਸੀ ਪੜ੍ਹਨ ਵਾਸਤੇ, ਠੀਕ ਹੈ। ਇਹ ਪੁਲਿਸ ਇਹਨੂੰ ਸੱਚਾਈ ਦੱਸੂਗੀ ਜਾਂ ਮੁੰਡਾ ਜਦੋਂ ਫੜਨਗੇ ਮੁੰਡਾ ਦੱਸੂਗਾ, ਫਿਰ ਹੀ ਸਾਹਮਣੇ ਆਊਗਾ ਕਿ ਅਸਲੀ ਸੱਚਾਈ ਕੀ ਸੀਗੀ।
ਹੂੰ ਫੇਰ ਹੀ ਸਮਝ। ਹੂੰ ਕਿ ਇੱਕ ਇਹ ਵੀ ਕਹਿ ਰਹੇ ਨੇ ਕਿ ਜੇ ਮੁੰਡੇ ਨੇ ਮਾਰਿਆ ਹੈ ਤਾਂ ਉਹ ਕੁੜੀ ਨੇ ਰੋਲਾ ਤਾਂ ਪਾਇਆ ਹੀ ਹੋਣਾ ਤੇ ਉਹ ਰੋਲਾ ਕਿਉਂ ਨਹੀਂ ਸੁਣਿਆ ਹੈਗਾ ਪਰਿਵਾਰਕ ਮੈਂਬਰਾਂ ਨੂੰ, ਜੋ ਸਾਫ਼ ਤੌਰ ਤੇ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਸਾਨੂੰ ਕੁਝ ਨਾ ਕਹੋ, ਮੁੰਡਾ ਅਸੀਂ ਫੜਾਤਾ ਸੀਗਾ ਜੀ ਉਹਨੂੰ, ਤੁਸੀਂ ਜੋ ਮਰਜ਼ੀ ਸਜ਼ਾ ਦਿਓ।
ਤੇ ਹਮ ਬਿਲਕੁਲ, ਹਾਂ। ਦੇਖੋ ਗੁਰਸਰਨ, ਰੋਲਾ ਵੀ ਪਾਇਆ ਹੋਣਾ, ਨਾਲੇ ਜਦੋਂ ਇਹ ਆਪ ਹੀ ਦੱਸ ਰਹੇ ਨੇ ਕਿ ਮੁੰਡਾ ਜਦੋਂ ਮੋਟਰਸਾਈਕਲ ਲੈ ਕੇ ਘਰੋਂ ਚਲਾ ਗਿਆ, ਉਦੋਂ ਅਸੀਂ ਕਮਰੇ 'ਤੇ ਜਾ ਕੇ ਦੇਖਿਆ ਤੇ ਫਿਰ ਐਵੇਂ ਸ- ਸਭ ਕੁਝ ਸਾਨੂੰ ਦਿਖਿਆ।
ਹੂੰ ਹੂੰ
ਲੇਕਿਨ ਜਦੋਂ ਉਹ ਮੋਟਰਸਾਈਕਲ ਸਟਾਰਟ ਕੀਤਾ, ਕੱਢਿਆ ਬਾਹਰ, ਫਿਰ ਅ, ਦਰਵਾਜ਼ਾ ਖੋਲ੍ਹਿਆ, ਕੁੰਡਾ ਖੋਲ੍ਹਿਆ, ਉਹ ਇਹਦੇ ਵਿੱਚ ਅ, ਮੁੰਡੇ ਨੇ ਬਿਲਕੁਲ ਆਵਾਜ਼ ਨਹੀਂ ਕੀਤੀ, ਹਨਾ।
ਹੂੰ
ਤਾਂ ਕਰਕੇ ਕੋਈ ਇਹੋ ਜਿਹੀ ਮਾਂ ਨਹੀਂ ਜਿਹੜੀ ਰਾਤ ਨੂੰ ਅੱਧੀ ਰਾਤ ਨੂੰ ਮੁੰਡੇ ਨੂੰ ਘਰੋਂ ਬਾਹਰ ਨਿਕਲ ਜਾਵੇ। ਅ, ਕਿਤੇ ਨਾ ਕਿਤੇ ਇਹ ਵੀ ਆਉਂਦਾ ਹੈ ਕਿ ਪੂਰੇ ਪਰਿਵਾਰ ਨੇ ਪੂਰੀ ਸਾਜ਼ਿਸ਼ ਕੀਤੀ ਹੋਏਗੀ, ਮੁੰਡੇ ਨੂੰ ਹੋ ਸਕਦਾ ਕਿ ਬਾਹਰ ਭੇਜ ਦਿੱਤਾ ਹੋਵੇ ਕਿ ਤੂੰ ਚਲੇ ਜਾ, ਆਪਾਂ ਪਿੱਛੋਂ ਇਹ ਕਹਿ ਦਾਂਗੇ। ਇਹ ਕੁਝ ਵੀ ਹੋ ਸਕਦਾ ਹੈ, ਕਿਉਂਕਿ ਅ, ਮੈਨੂੰ ਨਹੀਂ ਲੱਗਦਾ ਕਿ ਇਹ ਸਭ ਇਕੱਲੇ ਮੁੰਡੇ ਦਾ ਹੱਥ ਹੋ ਸਕਦਾ ਹੈ, ਇਸ ਦੇ ਵਿੱਚ ਕੋਈ ਨਾ ਕੋਈ ਰਲਿਆ ਹੋ ਸਕਦਾ ਵਿੱਚ।
ਬਿਲਕੁਲ। ਔਰ ਕੁਝ ਲੋਕ ਕਹਿ ਰਹੇ ਨੇ ਕਿ ਇਹਨਾਂ ਦੀ ਅੱਖਾਂ ਦੇ ਵਿੱਚੋਂ ਇੱਕ ਵੀ ਹੰਝੂ ਨਹੀਂ ਡਿੱਗ ਰਿਹਾ ਤੇ ਗੱਲਾਂ ਏਡੀਆਂ ਏਡੀਆਂ ਕਰ ਰਹੇ ਨੇ, ਤੇ ਕਿਸੇ ਦੇ ਘਰ ਦੇ ਵਿੱਚ ਇੰਨਾ ਕੁਝ ਹੋ ਜਾਵੇ ਕਿ ਕਿੱਥੇ ਹੁਣੀ ਵਿਆਹ ਦੇ ਸ਼ਗਨ ਮਨਾਏ ਜਾ ਰਹੇ ਸੀਗੇ, ਖੁਸ਼ੀਆਂ ਆ ਰਹੀਆਂ ਸੀਗੀਆਂ ਹਨਾ, ਤੇ ਪਾਰਟੀਆਂ ਕਰਕੇ ਹਟੇ ਨੇ ਉਹ, ਵਿਆਹ ਦੀਆਂ ਫੋਟੋਆਂ ਤੋਂ ਹੀ ਦਿਖਦਾ।
ਹਾਂਜੀ, ਬਹੁਤ ਚਾਅ ਹੁੰਦੇ ਨੇ। ਇਹ ਤਾਂ ਬੰਦਾ ਇੰਨੇ ਦਿਨਾਂ ਦੇ ਵਿੱਚ ਬੰਦਾ ਆਪਣੇ ਵਿਆਹ ਦੀ ਵੀਡੀਓ ਹੀ ਦੇਖਦਾ ਰਹਿੰਦਾ ਹੈ ਕਿ ਇਹ ਹੋਇਆ ਸੀ, ਅਸੀਂ ਹੱਸਦਾ ਖੇਡਦਾ, ਮਤਲਬ ਕਿ ਦੂਸਰੀਆਂ ਦੂਸਰੀਆਂ ਗੱਲਾਂ ਵੱਲ ਧਿਆਨ ਹੀ ਨਹੀਂ ਜਾਂਦਾ, ਹਨਾ।
ਹੂੰ ਧਿਆਨ ਹੀ ਨਹੀਂ ਜਾਂਦਾ, ਤੇ ਇੱਥੇ ਇੰਨੀ ਵੱਡੀ ਗੱਲ ਹੋ ਗਈ ਇਹ ਕਿ ਘਰ ਦੇ ਵਿੱਚ ਉਸ ਨੂੰ ਮਾਰ ਹੀ ਦਿੱਤਾ ਗਿਆ।
ਇੰਨੀ ਵੱਡੀ ਗੱਲ ਹੋ ਗਈ ਬਹੁਤ। ਹਾਂਜੀ,
ਰਿਸ਼ਤੇਦਾਰਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ ਹੈ, ਪਿੰਡ ਵਾਲੇ ਆਂਦੇ ਜਾਂਦੇ ਰਹਿੰਦੇ ਨੇ ਘਰਾਂ ਦੇ ਵਿੱਚ ਕਿ ਅਸੀਂ ਨਵੀਂ ਨੂੰਹ ਨੂੰ ਦੇਖ ਆਈਏ ਜਾ ਕੇ।
ਬਿਲਕੁਲ।
ਤੇ ਇਹਨਾਂ ਨੇ ਰਾਤੋਂ ਰਾਤ ਜਿਹੜਾ ਕੰਮ ਕੀਤਾ ਉਹ ਵੀ ਦੇਖੋ ਕਿ ਸਮਾਂ ਵੀ ਦੇਖੋ ਕਿੰਨਾ ਮਾੜਾ, ਦੋ ਢਾਈ ਵਜੇ ਦਾ ਸਮਾਂ।
ਹੂੰ
ਕਹਿੰਦੇ ਦੇਖੋ ਰੋਟੀ ਖਾ ਕੇ ਜੇ ਉਹ ਚਲੇ ਗਏ, ਗਿਆਰਾਂ ਵਜੇ ਖਾਧੀ ਹੋਣੀ, ਬਾਰਾਂ ਵਜੇ ਖਾਧੀ, ਦੋ ਵਜੇ ਖਾਧੀ ਹੋਣੀ, ਇਹਦਾ ਮਤਲਬ ਤੁਸੀਂ ਸੁੱਤੇ ਵੀ ਲੇਟ ਸੀਗੇ।
ਹੂੰ
ਜੇ ਪਰਿਵਾਰ ਲੇਟ ਸੁੱਤਾ ਸੀਗਾ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀਗਾ ਵੀ ਕੁਛ ਨਾ ਕੁਛ ਹੋਰ ਚੱਲ ਰਿਹਾ। ਮਾੜੇ ਜਿਹੇ ਖੜਕੇ ਦੇ ਨਾਲ ਵੀ ਬੰਦਾ ਉੱਠ ਜਾਂਦਾ, ਚਾਹੇ ਨੀਂਦ ਦੇ ਵਿੱਚ ਹੀ ਕਿਉਂ ਨਾ ਹੋਵੇ।
ਨਹੀਂ, ਜੇ ਤਾਂ ਪਰਿਵਾਰ ਲੇਟ ਸੁੱਤਾ ਸੀ, ਜੇ ਪਰਿਵਾਰ ਲੇਟ ਸੁੱਤਾ ਸੀ, ਕਹਿ ਰਹੇ ਕਿ ਅਸੀਂ ਲੇਟ ਸੁੱਤੇ ਹਾਂ, ਇਹਦਾ ਮਤਲਬ ਪੱਕਾ ਕੋਈ ਨਾ ਕੋਈ ਗੱਲ ਹੋਈ ਹੈ ਪੱਕਾ, ਤਾਂ ਹੀ ਲੇਟ ਹੋਇਆ ਟਾਈਮ।
ਹੂੰ ਗੱਲ ਹੋਈ।
ਕਿਉਂਕਿ ਪਿੰਡਾਂ ਦੇ ਵਿੱਚ ਬਹੁਤ ਮਤਲਬ ਕਿ ਇਹ ਜਲਦੀ ਅ, ਸੋ ਸੋ ਜਾਂਦੇ ਨੇ, ਲੇਕਿਨ ਸੌਂਦੇ ਨਹੀਂ ਲੇਟ, ਬਹੁਤ ਜਲਦੀ ਅ, ਸੋ ਜਾਂਦੇ ਨੇ।
ਹਾਂ, ਬਹੁਤ ਘੱਟ ਲੋਕ ਨੇ ਜਿਹੜੇ ਲੇਟ ਸੌਂਦੇ ਹੋਣਗੇ ਵੈਸੇ ਤਾਂ।
ਤੇ ਇੰਨਾ ਟਾਈਮ ਜੇ ਵਿੱਚ ਪਿਆ ਤਾਂ ਮਤਲਬ ਕਿ ਵਿੱਚ ਕੋਈ ਨਾ ਕੋਈ ਅ, ਕਲੇਸ਼ ਜਾਂ ਫਿਰ ਕੋਈ ਇਹੋ ਜਿਹੀ ਗੱਲ ਹੋ ਰਹੀ ਸੀਗੀ ਜਿਹਦੇ ਕਰਕੇ ਲੜਾਈ ਦਾ ਕਾਰਨ ਬਣਿਆ ਸੀਗਾ।
ਹੂੰ ਪਰ ਕੁਝ ਲੋਕ ਇੱਥੇ ਜੇ ਦੇਖੀਏ ਤਾਂ ਪੱਖ ਦੇ ਵਿੱਚ ਵੀ ਜਾ ਰਹੇ ਨੇ। ਉਹਨਾਂ ਦੀ ਤਰਕ ਇਹ ਦੇ ਰਹੇ ਨੇ ਉਹ ਕਿ ਜਿਹੜੀ ਮੁੰਡੇ ਦੀ ਭੈਣ ਹੈ, ਮਾਂ ਹੈ, ਉਹ ਖੁਦ ਆ ਕੇ ਸਾਹਮਣੇ ਆਪਣੇ ਬਿਆਨ ਦੇ ਰਹੇ ਨੇ ਕਿ ਸਾਡੇ ਮੁੰਡੇ ਨੂੰ ਸਜ਼ਾ ਦੇਵੋ। ਇਸ ਕਰਕੇ ਹੋ ਸਕਦਾ ਹੈ ਕਿ ਪਰਿਵਾਰ ਨਿਰਦੋਸ਼ ਹੋਵੇ ਤੇ ਇਹਦੇ ਵਿੱਚ ਮਾਂ ਤੇ ਭੈਣ ਨੂੰ ਨਾ ਫਸਾਇਆ ਜਾਵੇ। ਹੋ ਸਕਦਾ ਸਿਰਫ ਮੁੰਡਾ ਹੀ ਦੋਸ਼ੀ ਹੋਵੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਨਾ ਆਪਣੇ ਮਾਪਿਓ ਨੂੰ ਕੁਝ ਦੱਸਦੇ ਨਹੀਂ, ਇਹ ਤਰਕ ਦਿੱਤੇ ਜਾ ਰਹੇ ਨੇ।
ਕਮੈਂਟਾਂ ਦੀ ਤਾਂ ਲੜੀ ਲੱਗੀ ਹੋਈ ਹੈ, ਡੇਢ ਸੌ ਦੋ ਸੌ ਕਮੈਂਟ ਇਹੋ ਜਿਹੇ ਆਏ ਨੇ ਜਿਹਦੇ ਵਿੱਚ ਲੋਕ ਇਹੀ ਕਹੀ ਜਾ ਰਹੇ ਨੇ ਕਿ ਹਾਂ ਵੀ ਅ, ਪੂਰਾ ਪਰਿਵਾਰ ਮਿਲਿਆ ਹੋਇਆ ਹੈ, ਇਕੱਲਾ ਮੁੰਡਾ ਨਹੀਂ ਇਹ ਕੰਮ ਕਰ ਸਕਦਾ। ਜੇ ਇਹ ਕਰ ਰਹੇ ਸੀ, ਉਹਨੂੰ ਚੀਕਾਂ ਦੀ ਆਵਾਜ਼ ਨਹੀਂ ਸੁਣੀ, ਜਦੋਂ ਬਾਹਰ ਜਾ ਰਿਹਾ ਸੀ, ਉਹ ਘਰੋਂ ਬਾਹਰ ਨਿਕਲ ਰਿਹਾ ਸੀ, ਉਦੋਂ ਨਹੀਂ ਪਤਾ ਲੱਗਾ। ਤੇ ਇਹ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ ਦੇ ਵਿੱਚ ਤਾਂ ਹੈਗਾ ਹੈ। ਲੇਕਿਨ ਇਹ ਵੀ ਹੋ ਸਕਦਾ ਕਿ ਚਲੋ ਅ, ਹੋਵੇ ਕਿ ਕਿਤੇ ਅ, ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਦੂਰ ਦੂਰ ਹੁੰਦੇ ਨੇ ਕਮਰੇ, ਜਾਂ ਲੇਟ ਪਤਾ ਲੱਗਾ ਹੋਵੇ, ਮੁੰਡਾ ਪਹਿਲਾਂ ਨਿਕਲ ਗਿਆ ਹੋਵੇ, ਇਹ ਵੀ ਹੋ ਸਕਦਾ ਹੈ। ਲੇਕਿਨ ਅਸੀਂ ਤਾਂ ਚਲੋ ਅੰਦਾਜ਼ਾ ਹੀ ਲਗਾ ਸਕਦੇ ਹਾਂ ਹਜੇ, ਜਦੋਂ ਤੱਕ ਪੁਲਿਸ ਪੂਰੀ ਤਰ੍ਹਾਂ ਇਨਵੈਸਟੀਗੇਸ਼ਨ ਕਰਕੇ ਪਤਾ ਨਾ ਦੱਸ ਨਾ ਦਵੇ।
ਹਾਂ, ਪਰ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ, ਸੋਚਦੇ ਹੋਏ ਸ਼ੱਕ ਜ਼ਰੂਰ ਹੁੰਦਾ, ਕਿਉਂਕਿ ਜੇ ਆਪਾਂ ਇੱਕ ਵਾਰੀ ਸੋਚੀਏ ਕਿ ਉੱਥੇ ਸਾਡੇ ਘਰ ਦੀ ਧੀ ਵਿਆਹੀ ਹੁੰਦੀ, ਸਾਡੇ ਘਰ ਦੀ ਕੁੜੀ ਹੁੰਦੀ, ਤਾਂ ਆਪਣੇ ਦਿਮਾਗ ਦੇ ਵਿੱਚ ਵੀ ਇਹ ਗੱਲਾਂ ਆ ਜਾਣੀਆਂ ਸੀਗੀਆਂ ਕਿ ਮਾਂ ਪਿਓ ਨਾਲ ਰਹਿੰਦੇ ਨੇ, ਅਸੀਂ ਇੱਕ ਉਸ ਪਰਿਵਾਰ 'ਚ ਵਿਆਹ ਕਰਵਾਇਆ ਜਿੱਥੇ ਚਾਚੇ ਤਾਏ ਵੀ ਨਾਲ ਰਹਿੰਦੇ ਨੇ, ਤੇ ਇੱਕ ਵੱਡਾ ਫਲਿਆ ਫੁੱਲਿਆ ਪਰਿਵਾਰ, ਕਿ ਕਿਸੇ ਨੂੰ ਵੀ ਇੱਕ ਥੋੜ੍ਹੀ ਜਿਹੀ ਆਵਾਜ਼ ਤੱਕ ਨਹੀਂ ਆਈ, ਕਿ ਸਾਡੀ ਕੁੜੀ ਦੀ ਚੀਕ ਤੱਕ ਨਹੀਂ ਸੁਣੀ, ਕਿਉਂਕਿ ਇਹ ਕਿਹਾ ਜਾ ਰਿਹਾ ਕਿ ਉਹਦੇ ਪੇਚਕਸ ਗਲੇ ਦੇ ਉੱਪਰ ਮਾਰੇ ਗਏ। ਹੁਣ ਆਪਾਂ ਕੋਈ ਕਿਸੇ ਦੇ ਮਾੜਾ ਜਿਹਾ ਥੱਪੜ ਵੀ ਮਾਰੀਏ ਨਾ, ਤਾਂ ਉਹ ਵੀ ਬੰਦਾ ਚੀਕ ਉੱਠਦਾ ਹੈ ਕਿ ਮੇਰੇ ਥੱਪੜ ਵੱਜਿਆ, ਤੇ ਉਹਦੇ ਤਾਂ ਇੰਨੇ ਜ਼ਖਮ ਕੀਤੇ ਹੋਏ ਸੀਗੇ ਗਰਦਨ ਦੇ ਉੱਪਰ, ਲਹੂ ਲੁਹਾਨ ਸੀ ਉਹ ਕੁੜੀ, ਦੇਖਣ ਯੋਗ ਨਹੀਂ ਸੀਗਾ। ਉਹਦੀ ਜਿਹੜੀ ਮ੍ਰਿਤਕ ਦੇਹ ਸੀਗੀ, ਉਹਦੇ ਭਰਾ ਨੇ ਦੇਖੀ ਤੇ ਉਹ ਡਰ ਗਿਆ ਸੀ ਕਿ ਮੇਰੀ ਭੈਣ ਨਾਲ ਬਣ ਕੀ ਗਿਆ ਇਹ। ਮਾਪਿਓ ਦੇ ਹਾਲਾਤ ਉਹਦੇ ਇਹੋ ਜਿਹੇ ਬਣੇ ਹੋਏ ਨੇ ਕਿ ਪਿਓ ਉਹਨਾਂ ਦਾ ਰੋਂਦਾ ਨਹੀਂ ਚੁੱਪ ਕਰ ਰਿਹਾ। ਤੇ ਜੇਕਰ ਸਾਡੇ ਘਰ ਦੀ ਕੋਈ ਧੀ ਭੈਣ ਇਹੋ ਜਿਹੇ ਘਰ ਦੇ ਵਿੱਚ ਵਿਆਹੀ ਹੁੰਦੀ, ਵਿਆਹ ਤਾਂ ਹਰ ਕੋਈ ਦੇਖ ਕੇ ਹੀ ਕਰਦਾ, ਤੇ ਉੱਥੇ ਇਹ ਸਭ ਕੁਝ ਹੋ ਗਿਆ, ਤਾਂ ਇਹ ਸਵਾਲ ਤਾਂ ਉੱਠਣੇ ਵਾਜਿਬ ਨੇ ਨਾ ਕਿ ਮੁੰਡਾ ਕਿਵੇਂ ਚਲਾ ਗਿਆ ਮਾਰ ਕੇ, ਕਿਵੇਂ ਉਹ ਕਮਰੇ ਦੇ ਵਿੱਚ ਕੁੜੀ ਦੇ ਨਾਲ ਸੀ ਤੇ ਕਿਵੇਂ ਘਰ ਦੇ ਉਸ ਕੁੜੀ ਦੇ ਨਾਲ ਰਹਿ ਰਹੇ ਸੀ। ਵੀਹ ਦਿਨ ਦੇ ਵਿੱਚ ਕਿਸੇ ਨੇ ਕੋਈ ਘਰ ਨਹੀਂ ਪੱਟਿਆ ਹੋਣਾ। ਹਰ ਵਾਰ ਇਹ ਕਹਿ ਦਿੱਤਾ ਜਾਂਦਾ ਹੈ ਕਿ ਕੁੜੀ ਗਲਤ ਸੀਗੀ, ਕੁੜੀ ਦੀ ਮਾਂ ਨੇ ਘਰ ਪੱਟਤਾ। ਇੱਥੇ ਤਾਂ ਕੁੜੀ ਦੀ ਮਾਂ ਦਾ ਕੋਈ ਕਸੂਰ ਨਹੀਂ, ਕੁੜੀ ਦੇ ਮਾਪਿਆਂ ਦਾ ਕੋਈ ਕਸੂਰ ਨਹੀਂ। ਵੀਹ ਦਿਨ ਦੇ ਵਿੱਚ ਆਖਿਰਕਾਰ ਉਹਨਾਂ ਨੇ ਕੀ ਕਰ ਲਿਆ ਹੋਣਾ? ਇੰਨਾ ਕੁਝ ਗਲਤ ਹੋ ਗਿਆ ਉਸ ਕੁੜੀ ਦੇ ਨਾਲ। ਦੇਖੋ, ਸਿਰਫ ਵਿਆਹ ਕਰਵਾਉਣਾ ਉਹਦੀ ਜਾਨ ਲੈਣਾ ਦਾ ਕਾਰਨ ਬਣ ਗਿਆ ਐਡਾ ਵੱਡਾ।
ਮੈਨੂੰ ਤਾਂ ਹੈਰਾਨਗੀ ਇਸ ਗੱਲ ਦੀ ਹੋ ਰਹੀ ਹੈ ਕਿ ਹਜੇ ਦਿਨ ਵੀ ਕਿੰਨੇ ਕੁ ਹੋਏ ਸੀਗੇ, ਵੀਹ ਪੱਚੀ ਦਿਨ ਹੋਏ ਸੀਗੇ।
ਹੂੰ
ਨਾਲੇ ਫੋਟੋਆਂ ਦੇਖ ਕੇ, ਵਿਆਹ ਦੀਆਂ ਫੋਟੋਆਂ ਦੇਖ ਕੇ ਐਵੇਂ ਲੱਗ ਰਿਹਾ ਕਿ ਉਹ ਬਹੁਤ ਦੋਨੋਂ ਜਾਣੇ ਵਿਆਹ ਦੇ ਬੜੇ ਖੁਸ਼ ਸੀਗੇ। ਉਹ ਸੋਚ ਅ, ਮਤਲਬ ਕਿ ਕਈ ਕਈ ਲੋਕਾਂ ਨੂੰ ਵਿਆਹ ਦਾ ਬੜਾ ਚਾਅ ਹੁੰਦਾ ਹੈ, ਫੋਟੋਆਂ ਦੇਖ ਕੇ ਐਵੇਂ ਲੱਗ ਰਿਹਾ ਸੀ ਕਿ ਕਿ ਉਹਨਾਂ ਨੂੰ ਬਹੁਤ ਚਾਅ ਹੈ। ਹੁਣ ਇ- ਇੱਕ ਫੋਟੋ ਤਾਂ ਦੇਖੋ ਜਿਹੜੀ ਤੁਸੀਂ ਦੇਖ ਰਹੇ ਹੋ, ਟਰੈਕਟਰ ਵਾਲੀ ਫੋਟੋ ਹੈ ਜਿਹੜੀ, ਇਹਦੇ ਵਿੱਚ ਮਤਲਬ ਕਿ ਆਮ ਬੰਦਾ ਨਹੀਂ ਇਹ ਅ, ਕਰਦਾ, ਜਿਹੜੇ ਬੰਦੇ ਨੂੰ ਚਾਅ ਹੁੰਦਾ ਉਹੀ ਇਹੋ ਜਿਹੀ ਚੀਜ਼ਾਂ ਸਕੀਮਾਂ ਲਾਉਂਦਾ ਹੈ।
ਹੂੰ
ਨਾਲੇ ਮੈਨੂੰ ਨਹੀਂ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਨਾ ਕਿ ਇਕੱਲਾ ਮੁੰਡਾ ਕਰ ਸਕਦਾ, ਕਿ ਮੁੰਡੇ ਦੇ ਚਿਹਰੇ ਵੱਲ ਦੇਖ ਕੇ ਲੱਗਦਾ ਹੈ ਕਿ ਉਹ ਇਸ ਤੋਂ ਖੁਸ਼ ਹੈ।
ਹਾਂ
ਨਾਲੇ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਇਹ ਸਾਰੀ ਚੀਜ਼ਾਂ ਇਕੱਲਾ ਕਰ ਸਕਦਾ ਹੈ ਨਾ, ਦੇਖਣ 'ਚ ਤਾਂ ਜਮਾਂ ਨਹੀਂ ਪਤਾ ਲੱਗ ਰਿਹਾ।
ਹੂੰ ਨਹੀਂ ਤੁਸੀਂ ਬਿਲਕੁਲ, ਆਹ ਫੋਟੋ ਜਿਹੜੀ ਦੂਸਰੀ ਫੋਟੋ ਆ ਰਹੀ ਹੈ, ਕੁੜੀ ਨੇ ਮੁੰਡੇ ਦੇ ਮੋਢੇ ਦੇ ਉੱਪਰ ਹੱਥ ਰੱਖਿਆ ਹੋਇਆ ਹੈ ਤੇ ਦੋਵੇਂ ਜਾਣੇ ਸਮਾਈਲ ਕਰ ਰਹੇ ਨੇ, ਸੈਲਫੀ ਲਈ ਹੋਈ ਹੈ ਇਹ, ਮੁੰਡੇ ਦੇ ਵੱਲੋਂ ਹੀ ਸੈਲਫੀ ਲਈ ਹੋਈ ਹੈ ਇਹ। ਤੇ ਜੇ ਘਰ ਦੇ ਵਿੱਚ ਖੁਸ਼ੀ ਸੀ, ਪਿਆਰ ਸੀ, ਉਹਨੂੰ ਚਾਅ ਸੀ ਕਿ ਮੇਰਾ ਵਿਆਹ ਹੋ ਗਿਆ ਇੰਨੀ ਸੋਹਣੀ ਕੁੜੀ ਦੇ ਨਾਲ, ਕਿ ਵਿਆਹ ਕੇ ਲੈ ਆਇਆ ਮੈਂ, ਤਾਂ ਹੀ ਸੈਲਫੀਆਂ ਲੈ ਕੇ ਉਹ ਖੁਸ਼ ਹੋ ਰਿਹਾ ਸੀਗਾ। ਇੱਕ ਵਿਆਹ ਦੀ ਫੋਟੋ ਤੁਸੀਂ ਦੇਖੋਗੇ, ਕੁੜੀ ਨੇ ਵੀ ਮੁੰਡੇ ਨੂੰ ਬੜੇ ਹੀ ਪਿਆਰ ਦੇ ਨਾਲ ਉਹਦੇ ਕਮਰ ਤੇ ਹੱਥ ਰੱਖਿਆ ਹੋਇਆ ਹੈ। ਤਾਂ ਇਹਦੇ ਵਿੱਚ ਕੋਈ ਵੀ ਧੱਕਾ ਤਾਂ ਨਹੀਂ ਹੋਇਆ ਕਿਤੇ ਵੀ, ਨਾ ਹੀ ਇਹਨਾਂ ਦੀ ਕੋਈ ਲੜਾਈ ਚੱਲ ਰਹੀ ਸੀ। ਇੰਨੇ ਪਿਆਰ ਦੇ ਨਾਲ ਖਿਚਵਾਈਆਂ ਹੋਈਆਂ ਇਹ ਸਾਰੀਆਂ ਫੋਟੋਆਂ ਤੇ ਵਿਆਹ ਤੋਂ ਬਾਅਦ ਦੀਆਂ ਫੋਟੋਆਂ ਵੀ।
ਵਿਆਹ ਇੰਨੀ ਵਧੀਆ ਤਰੀਕੇ ਨਾਲ ਹੋ ਗਿਆ ਸੀ। ਨਾਲੇ ਨਾਲੇ ਇਹਨਾਂ ਨੂੰ ਮੁੰਡੇ ਵਾਲਿਆਂ ਨੂੰ ਇਹ ਵੀ ਪਤਾ ਸੀਗਾ ਕਿ ਕੁੜੀ ਨੂੰ ਵੀਜ਼ਾ ਆਇਆ ਹੋਇਆ ਕੈਨੇਡਾ ਦਾ, ਤੇ ਹੋ ਸਕਦਾ ਹੈ ਉਹ ਸਾਲ, ਡੇਢ ਸਾਲ ਜਾਂ ਫਿਰ ਛੇ ਮਹੀਨੇ ਬਾਅਦ ਮੁੰਡੇ ਨੂੰ ਵੀ ਸੱਦ ਲੈਂਦਾ, ਮਤਲਬ ਕਿ ਸਾਰਾ ਕੁਝ ਸੈੱਟ ਸੀਗਾ ਕੰਮ। ਲੇਕਿਨ ਇਹ ਪੱਕਾ ਘਰ ਦੇ ਵਿੱਚ ਕੋਈ ਨਾ ਕੋਈ ਕਲੇਸ਼ ਹੋਇਆ। ਨਾਲੇ ਇੱਕ ਇਹ ਅੱਜ ਦਾ ਕਲੇਸ਼ ਨਹੀਂ, ਇਹ ਪਿਛਲੇ ਦਸ ਪੰਦਰਾਂ ਦਿਨਾਂ ਦਾ ਜਾਂ ਫਿਰ ਜਦੋਂ ਦਾ ਵਿਆਹ ਹੋਇਆ ਉਸ ਤੋਂ ਤਿੰਨ ਚਾਰ ਦਿਨਾਂ ਬਾਅਦ ਹੀ ਕੋਈ ਕਲੇਸ਼ ਐਵੇਂ ਸ਼ੁਰੂ ਹੋ ਗਿਆ ਤੇ ਹੁਣ ਤੱਕ ਪਹੁੰਚਿਆ ਉਹ।
ਇਹ ਕੋਈ ਪੁਰਾਣੀ ਗੱਲ ਚੱਲ ਰਹੀ ਹੈ, ਕੁਝ ਦਿਨਾਂ ਦੀ ਹੈਗੀ ਕੋਈ ਲੜਾਈ ਸੀ। ਹੂੰ
ਨਹੀਂ, ਪਹਿਲੇ ਦਿਨ ਨਹੀਂ ਐਵੇਂ ਕੋਈ ਬੰਦਾ ਕਰ ਸਕਦਾ ਯਾਰ।
ਬਿਲਕੁਲ, ਤੁਸੀਂ ਗੱਲ ਹੁਣ ਜੇ ਵੀਜ਼ੇ ਦੀ ਕਰ ਹੀ ਲਈ ਹੈ ਤਾਂ ਇਸ ਨੂੰ ਲੈ ਕੇ ਵੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਜਿਹੜਾ ਕੁੜੀ ਦਾ ਵੀਜ਼ਾ ਲੱਗਿਆ ਅਤੇ ਉਸਨੇ ਜਿਹੜਾ ਬਾਹਰ ਜਾਣਾ ਸੀ, ਇਹਨੂੰ ਲੈ ਕੇ ਸਾਰਾ ਪੈਸਾ ਹੈ ਨਾ ਜਿਹੜਾ ਉਹ ਮੁੰਡੇ ਵਾਲਿਆਂ ਨੇ ਲਵਾਇਆ ਸੀ। ਕਿ ਹਰ ਵਾਰੀ ਇਹੀ ਕਾਰਨ ਬਣਦਾ ਹੈ ਕਿ ਮੁੰਡੇ ਵਾਲੇ ਕੁੜੀ ਤੇ ਪੈਸਾ ਲਾਉਂਦੇ ਨੇ, ਫਿਰ ਉਹਨੂੰ ਵਿਆਹ ਕੇ ਲਿਆਉਂਦੇ ਨੇ ਕਿ ਸਾਡਾ ਮੁੰਡਾ ਵੀ ਬਾਹਰ ਚਲਾ ਜਾਏਗਾ। ਇਹੀ ਗੱਲ ਨੂੰ ਲੈ ਕੇ ਤਾਂ ਨਹੀਂ ਕਿਤੇ ਕੋਈ ਝਗੜਾ ਹੋਇਆ ਕਿ ਪੈਸਿਆਂ ਦੀ ਕੋਈ ਗੱਲ ਹੋਵੇ?
ਚਲੋ ਝਗੜਾ ਜੇ ਹੋ ਵੀ ਗਿਆ, ਤੁਸੀਂ ਇਹ ਤਾਂ ਦੇਖੋ ਮੁੰਡੇ ਵਾਲੇ ਨੇ ਜਦ ਵਿਆਹ ਹੀ ਤੁਸੀਂ ਕੈਨੇਡਾ ਜਾਣ ਵਾਸਤੇ ਕੀਤਾ, ਵਿਆਹ ਹੀ ਤੁਹਾਨੂੰ ਪਤਾ ਹੈ ਸਟਾਰਟਿੰਗ ਦੇ ਵਿੱਚ ਹੀ ਕਿ ਅਸੀਂ ਉੱਤੇ ਪੈਸਾ ਲਾਣਾ ਹੈ, ਬਾਹਰ ਜਾਓਗੀ ਫਿਰ ਸਾਡੇ ਮੁੰਡੇ ਨੂੰ ਲੈ ਕੇ ਜਾਓਗੀ, ਫਿਰ ਤੁਸੀਂ ਮਾਰਨ ਦੀ ਕੋਈ ਗੱਲ ਹੀ ਨਹੀਂ ਵੀ ਇੱਕ ਵਾਰੀ ਤੁਸੀਂ ਉਹਨੂੰ ਬਾਹਰ ਤਾਂ ਭੇਜੋ, ਜਿਹੜੀ ਬਾਅਦ 'ਚ ਗੱਲ ਹੋਏਗੀ ਬਾਅਦ 'ਚ ਬਾਅਦ ਦੇਖਾਂਗੇ।
ਹੂੰ
ਕਮੈਂਟਾਂ ਦੇ ਵਿੱਚ ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਬੇਅੰਤ ਕੌਰ ਲੇਖਾ ਇਹ ਮੁੱਕਰਨ ਦਾ ਵੀ ਮੁੰਡੇ ਨੂੰ ਇਹ ਟੈਨਸ਼ਨ ਪੈ ਗਈ ਹੋਣੀ ਵੀ। ਤੁਸੀਂ ਪਹਿਲਾਂ ਹੀ ਇਹ ਗੱਲ ਸੋਚ ਜਾਂਦੇ ਹੋ, ਹੋ ਸਕਦਾ ਕਿ ਉਹ ਇਹ ਚੀਜ਼ਾਂ ਨਾ ਹੁੰਦੀਆਂ।
ਹੂੰ
ਤੁਸੀਂ ਇੱਕ ਵਾਰੀ ਉਹਨੂੰ ਬਾਹਰ ਜਾਂਦੇ, ਜਦੋਂ ਬਾਹਰ ਚਲੇ ਜਾਵੇ ਉਸ ਤੋਂ ਬਾਅਦ ਜੇ ਕੁਝ ਹੁੰਦਾ ਉਸ ਤੋਂ ਬਾਅਦ ਦੇਖੀ ਜਾਵੇ।
ਹੂੰ
ਬਈ ਜਾਨ ਜਾਨ ਤਾਂ ਪਿਆਰੀ ਹੈ ਨਾ, ਜਾਨ ਤਾਂ ਨਹੀਂ ਜਾਂਦੀ ਕਿਸੇ ਦੀ ਇਸ ਦੇ ਵਿੱਚ। ਪੈਸੇ ਚਲੇ ਜਾਂਦੇ ਚਲੋ ਠੀਕ ਹੈ, ਉਹਦਾ ਰਿਕਵਰੀ ਜਾਂ ਕੁਝ ਤੁਸੀਂ ਬਾਅਦ ਭਰਪਾਈ ਹੋ ਜਾਂਦੀ, ਲੇਕਿਨ ਇਹ ਤਾਂ ਫਿਰ ਹੁਣ ਗਲਤ ਹੋ ਗਿਆ।
ਹੂੰ ਭਰਪਾਈ ਹੋ ਜਾਂਦੀ।
ਜੇ ਤੁਸੀਂ ਸੋਚਿਆ ਹੋਇਆ ਸੀ ਉਹਨੂੰ ਬਾਹਰ ਭੇਜਣਾ, ਇੱਕ ਵਾਰੀ ਤੁਹਾਨੂੰ ਬਾਹਰ ਭੇਜ ਕੇ ਦੇਖ ਲੈਣਾ ਚਾਹੀਦਾ ਸੀਗਾ, ਇਹ ਵੀ ਗਲਤ ਹੈ।
ਤਾਂ ਬਹੁਤ ਸਾਰੀਆਂ ਗੱਲਾਂ ਤੇ ਬਹੁਤ ਸਾਰੀਆਂ ਚੀਜ਼ਾਂ ਸ਼ੱਕ ਦੀ ਨਿਗਾਹ ਦੇ ਨਾਲ ਦੇਖੀਆਂ ਜਾ ਰਹੀਆਂ ਨੇ ਕਿ ਮੁੰਡੇ ਦੀ ਭੈਣ ਦੇ ਵੱਲੋਂ ਉਹਨੂੰ ਬਹੂ ਬਹੂ ਕਹਿਣਾ, ਕੈਮਰੇ ਦੇ ਸਾਹਮਣੇ ਆ ਕੇ ਇਸ ਤਰ੍ਹਾਂ ਦੇ ਨਾਲ ਵਿਵਹਾਰ ਕਰਨਾ, ਸਿੱਧਾ ਇਲਜ਼ਾਮ ਆਪਣੇ ਸਿਰਫ ਇਕੱਲੇ ਮੁੰਡੇ ਤੇ ਲਗਾ ਦੇਣਾ, ਪਰ ਨਾਲੋਂ ਨਾਲ ਮੁੰਡੇ ਨੂੰ ਖੁਦ ਫੜਾਉਣਾ, ਇਹ ਵੀ ਉਹਨਾਂ ਦੇ ਪੱਖ ਦੇ ਵਿੱਚ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਉਹ ਪਾਕ ਸਾਫ਼ ਹੋਣ ਅਤੇ ਜਿਸ ਨੇ ਗਲਤੀ ਕੀਤੀ ਹੈ ਉਸ ਦੀ ਹੀ ਬਣਦੀ ਸਜ਼ਾ ਉਹ ਕਹਿ ਰਹੇ ਹੋਣ। ਪਰ ਇਹ ਵੀ ਲਾਜ਼ਮੀ ਹੈ ਕਿ ਘਰ ਦੇ ਵਿੱਚ ਜਦੋਂ ਗੱਲਾਂ ਹੁੰਦੀਆਂ ਨੇ ਤਾਂ ਸਭ ਨੂੰ ਪਤਾ ਹੁੰਦੀਆਂ ਨੇ ਤੇ ਇਸ ਸਮੇਂ ਕੁਝ ਨਾ ਕੁਝ ਜ਼ਰੂਰ ਵੱਡਾ ਲੁਕੋਇਆ ਜਾ ਰਿਹਾ ਹੈ। ਉਹ ਸੱਚ ਕਦੇ ਲੁਕਦਾ ਨਹੀਂ ਹੁੰਦਾ, ਉਹ ਤਾਂ ਸਾਹਮਣੇ ਆ ਹੀ ਜਾਣਾ।
ਕੁਝ ਦਿਨਾਂ ਦੇ ਵਿੱਚ। ਪਰ ਤੁਸੀਂ ਹੋਰ ਇਸ ਪੂਰੀ ਘਟਨਾ ਨੂੰ ਲੈ ਕੇ ਕੀ ਸੋਚਦੇ ਹੋ, ਤੁਹਾਡੇ ਕੋਲ ਹੋਰ ਕਿਹੜੀ ਜਾਣਕਾਰੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਤਾਂ ਕਿ ਉਹ ਲੋਕ ਜਿਹੜੇ ਕਿ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਕਾਰਨ ਕੀ ਸੀ, ਉਹ ਕਾਰਨ ਉਹਨਾਂ ਤੱਕ ਪਹੁੰਚ ਸਕੇ ਪਹੁੰਚ ਸਕੇ। ਤੇ ਇਹਦੇ ਨਾਲ ਨਾਲ ਪੁਲਿਸ ਤਾਂ ਖੈਰ ਉਗਲਵਾ ਹੀ ਲੇਗੀ ਉਸ ਮੁੰਡੇ ਨੂੰ ਫੜਨ ਤੋਂ ਬਾਅਦ ਕਿ ਇਹ ਸਭ ਕੁਝ ਹੋਇਆ ਤਾਂ ਹੋਇਆ ਕਿਉਂ, ਕਿਵੇਂ ਹੋਇਆ ਤਾਂ ਸਭ ਨੇ ਦੇਖ ਹੀ ਲਿਆ, ਪਰ ਕਿਉਂ ਹੋਇਆ ਉਸ ਦਾ ਕਾਰਨ ਹਲੇ ਜਾਣਨਾ ਬਾਕੀ ਹੈ। ਫਿਲਹਾਲ ਇਹ ਸਾਰੀਆਂ ਗੱਲਾਂ ਬਾਤਾਂ ਦੇ ਵਿੱਚ ਤੁਹਾਡੇ ਕਮੈਂਟਾਂ ਦੇ ਰਾਹੀਂ ਤੁਹਾਡੇ ਤੱਕ ਅਸੀਂ ਇਹ ਗੱਲਬਾਤ ਇਸ ਕਰਕੇ ਪਹੁੰਚਾਈ ਹੈ ਕਿ ਆਪਾਂ ਇਸ ਗੱਲ ਤੇ ਹੋਰ ਡੂੰਘਾਈ ਦੇ ਨਾਲ ਜਾ ਸਕੀਏ, ਸੋਚ ਸਕੀਏ ਕਿ ਸਾਡੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਚੱਲ ਕੀ ਰਿਹਾ ਹੈ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।